ਮਨ ਦੇ ਵਿੱਚ ਇਹ ਕਦੀ ਸੋਚਿਆ ਨਹੀਂ ਹੈਗਾ, ਨਾ ਮੇਰੀ ਨਾਲ ਦੀ ਨੇ ਕਦੀ ਸੋਚਿਆ ਵਾ ਕਿ ਅਸੀਂ ਹੈਂਡੀਕੈਪ ਹੈ। ਅਸੀਂ ਆਖਿਆ ਅਸੀਂ ਸੌ ਗੁਣਾ ਚੰਗੇ ਬੰਦੇ, ਤੁਰਨ ਫਿਰਨ ਵਾਲੇ ਬੰਦੇ ਨੂੰ ਵੀ ਸਹੀ ਆ ਅਸੀਂ ਆਪਣੀ ਜਗ੍ਹਾ ਤੇ ਖੁਸ਼ ਹੈ। ਮਤਲਬ ਨਾਲ ਦੀ ਮੇਰੀ ਮੇਰੇ ਨਾਲੋਂ ਵੀ ਜ਼ਿਆਦਾ ਖੁਸ਼ ਹੈ। ਇਹਨਾਂ ਤੋਂ ਆਪਣੇ ਆਪ 'ਚ ਖੁਸ਼ ਹੈ ਮਤਲਬ। ਮੈਂ ਹਾਂਜੀ ਭਾਜੀ, ਮੈਂ ਬੜਾ ਖੁਸ਼ ਹਾਂ ਆਪਣੇ ਆਪ 'ਚ, ਮਿਹਨਤ ਕਰਕੇ ਖਾਣਾ। ਤੇ ਠੀਕ ਹੈ, ਰੱਬ ਨੇ ਵਿਆਹ ਕਰਾ- ਕਰਤਾ ਹੈ, ਜ਼ਿੰਦਗੀ ਚੱਲਣ ਦੀ ਬੜੀ ਵਧੀਆ ਅਰਮਾਨ ਨਾਲ। ਮੰਗਣ ਮੁੰਗਣ ਵਾਲੇ ਬੰਦੇ ਕਦੀ ਨਹੀਂ ਗਿਆ ਹੈਗਾ। ਮਿਹਨਤ ਕਰਕੇ ਮੇਰਾ ਦਿਮਾਗ ਹੈ ਨਿਕਲਿਆ, ਮਿਹਨਤ ਕਰਕੇ। ਹੈਂਡੀਕੈਪ ਉਹ ਵੀ ਇਦਾਂ ਹੀ ਘਰ ਰੇੜ ਰੂੜ ਕੇ ਫਰਸ਼ ਤੇ ਕੰਮ ਕਰਨਾ ਹੁੰਦਾ, ਰੇੜੀ ਜੀ ਬਣਾ ਕੇ ਦਿੱਤੀ ਨਿੱਕੀ ਜੀ, ਉਹਦੇ ਉੱਤੇ ਤੇ ਕੱਪੜੇ ਵੀ ਧੋਣੇ ਉਹਨਾਂ, ਰੋਟੀ ਰਾਟੀ ਵੀ ਜੋ ਵੀ ਬਣਾਉਣੀ ਆ ਉਹਨਾਂ ਇਦਾਂ ਹੀ ਬਣਾਉਣੀ। ਮਿਹਨਤ ਕਰੋ ਵੱਧ ਤੋਂ ਵੱਧ, ਜੋ ਮਿਹਨਤ ਕਰ ਕਰਨ ਚ ਰਾ- ਮਜ਼ਾ ਨਾ, ਉਹ ਚੀਜ਼ ਹੋਰ ਕਿਤੇ ਨਹੀਂ ਮਜ਼ਾ ਹੈਗਾ। ਤੇ ਹੋਰ ਰੋਟੀ ਖਾਧੀ ਦਾ ਸਕੂਨ ਵੀ ਆਉਂਦਾ, ਨੀਂਦ ਵੀ ਸੌਖੀ ਆਉਂਦੀ।
ਸੋ ਇਕੱਤੀ ਦਸੰਬਰ ਆ ਤਾਂ ਲੋਕ ਜਿਹੜੇ ਨੇ ਘੁੰਮਣ ਫਿਰਨ ਜਾਂਦੇ ਨੇ, ਰੈਸਟੋਰੈਂਟ ਦੇ ਵਿੱਚ ਜਾਂਦੇ ਨੇ, ਸੈਲੀਬ੍ਰੇਸ਼ਨ ਕਰਦੇ ਨੇ ਕਿ ਪੁਰਾਣਾ ਸਾਲ ਜਿਹੜਾ ਹੈ ਖੁਸ਼ੀਆਂ ਨਾਲ ਲੰਘ ਗਿਆ ਤੇ ਨਵਾਂ ਸਾਲ ਆ ਜਿਹੜਾ ਉਹ ਖੁਸ਼ੀਆਂ ਭਰਿਆ ਸਾਰੇ ਪਰਿਵਾਰ ਤੇ ਤੇ ਸਾਰਿਆਂ ਦੇ ਉੱਤੇ ਆਵੇ। ਸੋ ਤਸਵੀਰ ਦਿਖਾਵਾਂਗੇ ਤੁਹਾਨੂੰ, ਇੱਕ ਤਸਵੀਰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਚਾਹ ਦਾ ਕੰਮ ਕਰਦਾ ਵੀਰ ਤਾਂ ਹੈਂਡੀਕੈਪ ਹੈ, ਪਰਿਵਾਰ ਦੇ ਵਿੱਚ ਇੱਕ ਬੇਟੀ ਏ ਤਾਂ ਨਾਲ ਦੀ ਨਾਲ ਉਹ ਵੀ ਜਿਹੜੀ ਵਾਈਫ ਵੀ ਜਿਹੜੀ ਏ ਉਹ ਵੀ ਹੈਂਡੀਕੈਪ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ ਪੁਰਾਣੇ ਸਾਲ ਦੀ ਵੀ ਤੇ ਨਵੇਂ ਸਾਲ ਦੀ ਵੀ, ਇਹਨਾਂ ਦਾ ਨਵਾਂ ਸਾਲ ਕਿੱਥੇ ਮਨਾਇਆ ਜਾਣਾ ਤੇ ਪੁਰਾਣਾ ਸਾਲ ਕਿੱਥੇ ਮਨਾਉਂਦੇ ਨੇ, ਉਹ ਗੱਲਬਾਤ ਕਰਦੇ ਆ। ਸੋ ਨਮਸਤੇ ਭਾਈ, ਕੀ ਨਾਮ ਜੇ?
ਸੋਨੂ ਜੀ।
ਸੋਨੂ ਜੀ, ਲੋਕ ਘੁੰਮਣ ਫਿਰਨ ਜਾਂਦੇ ਨੇ, ਕੋਈ ਸ਼ਿਮਲੇ, ਕੋਈ ਮਨਾਲੀ, ਕੋਈ ਕਿਤੇ ਜਾਂਦਾ, ਕੋਈ ਰੈਸਟੋਰੈਂਟ ਸੈਲੀਬ੍ਰੇਸ਼ਨ ਕਰਨ ਜਾਂਦਾ। ਤੁਹਾਡਾ ਪੁਰਾਣਾ ਸਾਲ ਤੇ ਨਵਾਂ ਸਾਲ ਕਿੱਥੇ ਮਨਾਇਆ ਜਾਣਾ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਪੁਰਾਣਾ ਨਵਾਂ ਸਾਲ ਇੱਥੇ ਦੁਕਾਨ ਤੇ ਮਨਾਇਆ ਜਾਣਾ ਜਿੱਥੋਂ ਰੋਟੀ ਖਾਈਦੀ ਹੈ। ਸਾਡੇ ਲਈ ਇਹੋ ਹੀ ਹੈ ਨਵਾਂ ਸਾਲ ਤੇ ਇਹੋ ਹੀ ਪੁਰਾਣਾ ਵਾ। ਪਰ ਖੁਸ਼ ਵਾਂ ਅਸੀਂ ਇੱਥੇ ਹੀ ਆਪ ਨਿਕਲੇ।
ਸੋ ਚਿਹਰੇ ਤੇ ਬੜੀ ਮੁਸਕਰਾਹਟ ਹੈ, ਕਦੇ ਸੋਚਿਆ ਨਹੀਂ ਕਿ ਐਦਾਂ ਦੇ ਹਾਲਾਤ ਦੇ ਵਿੱਚ ਵੀ ਹੈਗਾ, ਪਰ ਫਿਰ ਵੀ ਕਿ
ਨਹੀਂ ਨਹੀਂ, ਇਹ ਗੱਲ ਦਿਮਾਗ 'ਚ ਕਦੀ ਲਿਆਂਦੀ ਨਹੀਂ। ਮੈਨੂੰ ਇੱਕ ਦੋ ਵਾਰੀ ਨਾ ਰਾਹ 'ਚ ਬੰਦਿਆਂ ਨੇ ਪੁੱਛਿਆ ਵਾ, ਜੇ ਮੈਂ ਸਵੇਰੇ ਆਉਂਦਾ ਨਾ ਕਿਸੇ ਵੇਲੇ ਤੇ ਪੁੱਛਦੇ ਮੈਨੂੰ ਵੀ ਤੂੰ ਕੰਮ ਕਾਹਦਾ ਕਰਨਾ? ਮੈਂ ਕਿਹਾ ਚਾਹ ਦਾ ਕਰਨਾ ਭਾਈ। ਤੇ ਕਹਿੰਦਾ ਫਿਰ ਇਕੱਲਾ ਹੀ ਕਰਨਾ? ਮੈਂ ਕਿਹਾ ਹਾਂਜੀ, ਇਕੱਲਾ ਹੀ ਕਰਨਾ ਵਾ। ਕਹਿੰਦਾ ਅਸੀਂ ਤੈਨੂੰ ਵੇਖਦੇ ਆ ਵੀ ਤੂੰ ਮੈਂ ਸਵੇਰੇ ਜਾਣਾ, ਦੁਪਹਿਰੇ ਵੀ, ਰਾਤ ਨੂੰ ਵੀ ਮੁੜ ਕੇ ਸੌਂਦਾ, ਸਿਲੰਡਰ ਲੱਦਿਆ ਹੁੰਦਾ ਨਾਲ। ਤੇ ਮੈਂ ਕਿਹਾ ਨਹੀਂ ਠੀਕ ਹੈ। ਕਹਿੰਦਾ ਉਹ ਵੀ ਇਹਨਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਇਹਨਾਂ ਤੋਂ ਆਪਣੇ ਆਪ 'ਚ ਖੁਸ਼ ਹੈ ਮਤਲਬ। ਮੈਂ ਕਿਹਾ ਹਾਂਜੀ ਭਾਜੀ, ਮੈਂ ਬੜਾ ਖੁਸ਼ ਹਾਂ ਆਪਣੇ ਆਪ 'ਚ, ਮਿਹਨਤ ਕਰਕੇ ਖਾਣਾ।
ਸੋ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਫਿਰ?
ਪਰਿਵਾਰ ਦੇ ਵਿੱਚ ਅਸੀਂ ਤਿੰਨ ਭਰਾ ਹੈ, ਇੱਕ ਭੈਣ ਹੈ, ਨਾਲ ਦੀ ਮੇਰੀ ਹੋ ਗਈ, ਵੱਡੇ ਦੀ ਨਾਲ ਦੀ ਹੋ ਗਈ, ਡੈਡੀ ਹੈ ਮੇਰੇ ਤੇ ਗੁੜੀਆ ਮੇਰੀ।
ਤੇ ਨਾਲ ਦੀ ਤੁਹਾਡੀ ਠੀਕ ਹੈ?
ਨਾ, ਉਹ ਵੀ ਹੈਂਡੀਕੈਪ ਹੈ ਮੇਰੇ।
ਹੈਂਡੀਕੈਪ, ਉਹ ਵੀ ਇਦਾਂ ਹੀ ਘਰ ਰੇੜ ਰੂੜ ਕੇ ਫਰਸ਼ ਤੇ ਕੰਮ ਕਰਨਾ ਹੁੰਦਾ, ਰੇੜੀ ਜੀ ਬਣਾ ਕੇ ਦਿੱਤੀ ਨਿੱਕੀ ਜੀ, ਉਹਦੇ ਉੱਤੇ ਕੱਪੜੇ ਵੀ ਧੋਣੇ ਉਹਨਾਂ, ਰੋਟੀ ਰਾਟੀ ਵੀ ਜੋ ਵੀ ਬਣਾਉਣੀ ਆ ਉਹਨਾਂ ਇਦਾਂ ਹੀ ਬਣਾਉਣੀ ਆ।
ਕਹਿਣ ਦਾ ਮਤਲਬ ਕਿ ਪਰਿਵਾਰ ਫਿਰ ਖੁਸ਼ ਹੈ, ਉਹ ਉਹ ਸਾਥ ਜੀਵਨ ਸਾਥੀ ਜਿਹੜੇ ਉਹ ਵੀ ਏਦਾਂ ਦੇ ਨੇ, ਤੁਸੀਂ ਵੀ।
ਹਾਂ ਹਾਂ, ਉਹ ਵੀ ਪੁੱਛਣਾ। ਹਾਂ,
ਫਿਰ ਕਦੇ ਮਨ ਦੇ ਵਿੱਚ ਨਹੀਂ ਆਇਆ ਏਦਾਂ ਦਾ ਕਿ
ਮਨ ਦੇ ਵਿੱਚ ਇਹ ਕਦੀ ਸੋਚਿਆ ਨਹੀਂ ਹੈਗਾ, ਨਾ ਮੇਰੀ ਨਾਲ ਦੀ ਨੇ ਕਦੀ ਸੋਚਿਆ ਵਾ ਕਿ ਅਸੀਂ ਹੈਂਡੀਕੈਪ ਹੈ। ਅਸੀਂ ਆਖਿਆ ਅਸੀਂ ਸੌ ਗੁਣਾ ਚੰਗੇ ਬੰਦੇ, ਤੁਰਨ ਫਿਰਨ ਵਾਲੇ ਬੰਦੇ ਨੂੰ ਵੀ ਸਹੀ ਆ ਅਸੀਂ ਆਪਣੀ ਜਗ੍ਹਾ ਤੇ ਖੁਸ਼ ਹੈ। ਮਤਲਬ ਨਾਲ ਦੀ ਮੇਰੀ ਮੇਰੇ ਨਾਲੋਂ ਵੀ ਜ਼ਿਆਦਾ ਖੁਸ਼ ਹੈ।
ਪੁਰਾਣਾ ਸਾਲ ਖਤਮ ਹੋ ਜਾਣਾ ਤੇ ਨਵਾਂ ਸਾਲ ਜਿਹੜਾ ਸ਼ੁਰੂ ਹੋ ਜਾਣਾ ਪਹਿਲੀ ਤਰੀਕ ਤੋਂ, ਲੋਕੀ ਘੁੰਮਣ ਜਾਂਦੇ ਨੇ ਦੂਰ ਦੂਰ, ਤੁਸੀਂ ਫਿਰ ਤੁਹਾਡਾ ਨਵਾਂ ਸਾਲ ਤੇ ਪੁਰਾਣਾ ਸਾਲ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਨਵਾਂ ਸਾਲ ਭਾਜੀ ਪੁਰਾਣਾ ਸਾਲ ਇਹੋ ਹੀ ਆ, ਕਿਉਂ ਵੇਖ ਕੇ ਕਹੀਦਾ ਕਿਸੇ ਵੇਲੇ ਫਿਰਦਾ ਤੁਰਦਾ ਵਾ, ਵੇਖੀਦਾ ਆਉਂਦਾ ਮਨ 'ਚ, ਪਰ ਫਿਰ ਉਹ ਦਿਮਾਗ ਤੇ ਨਹੀਂ ਲਈਦੀ ਗੱਲ, ਉਹ ਛੱਡ ਦੇਈਦੀ ਹੈ। ਬਸ ਇਹਦੇ ਵੱਲ ਵੇਖੀਦਾ ਆਪਣੇ ਵੱਲ ਵੀ ਠੀਕ ਹੈ, ਰੱਬ ਨੇ ਵਿਆਹ ਕਰਾ- ਕਰਤਾ ਹੈ, ਜ਼ਿੰਦਗੀ ਚੱਲਣ ਦੀ ਬੜੀ ਵਧੀਆ ਅਰਮਾਨ ਨਾਲ। ਮੰਗਣ ਮੁੰਗਣ ਵਾਲੇ ਬੰਨੇ ਕਦੀ ਨਹੀਂ ਗਿਆ ਹੈਗਾ। ਮਿਹਨਤ ਕਰਕੇ ਮੇਰਾ ਦਿਮਾਗ ਹੈ ਨਿਕਲਾ, ਮਿਹਨਤ ਕਰਕੇ
ਘਰ ਦਾ ਗੁਜ਼ਾਰਾ ਫਿਰ ਚੱਲ ਜਾਂਦਾ ਚਾਹ ਨਾਲ?
ਦਾਲ ਫੁਲਕਾ ਚੱਲ ਜਾਂਦਾ, ਕੀ ਕਰਨਾ ਫਿਰ ਚਲਾਉਣਾ ਪੈਂਦਾ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਵੀ ਮਿਹਨਤ ਕਰੋ ਵੱਧ ਤੋਂ ਵੱਧ, ਜੋ ਮਿਹਨਤ ਕਰ ਕਰਨ ਚ ਮਜ਼ਾ ਨਾ, ਉਹ ਚੀਜ਼ ਹੋਰ ਕਿਸੇ ਚ ਨਹੀਂ ਮਜ਼ਾ ਹੈਗਾ। ਇਹੋ ਰੋਟੀ ਖਾਧੀ ਦਾ ਸਕੂਨ ਵੀ ਆਉਂਦਾ, ਨੀਂਦ ਵੀ ਸੌਖੀ ਆਉਂਦੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਸਾਡੇ ਵਾਸਤੇ ਇਕੱਤੀ ਦਸੰਬਰ ਤੇ ਨਵਾਂ ਸਾਲ ਇਹੀ ਹੈ। ਤਾਂ ਮੈਂ ਅਪੀਲ ਵੀ ਕਰਦਾ ਵਾਂ ਕਿ ਮਿਹਨਤ ਦੀ ਰੋਟੀ ਖਾਂਦੇ ਆ ਤਾਂ ਬੜਾ ਸਕੂਨ ਆਂਦਾ ਏ, ਤਾਂ ਨੀਂਦ ਜਿਹੜੀ ਏ ਸੌਖੀ ਪੈਂਦੀ ਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਿੰਮਤ ਆ ਵੀਰ ਦੀ, ਹਸਬੈਂਡ ਵਾਈਫ ਆ, ਦੋਨੇ ਹੈਂਡੀਕੈਪ ਨੇ, ਇੱਕ ਗੁੜੀਆ ਏ ਤੇ ਕੰਮ ਕਰਦੇ ਨੇ, ਮਿਹਨਤ ਕਰਦੇ ਨੇ। ਇਕੱਤੀ ਦਸੰਬਰ ਤੇ ਨਵਾਂ ਸਾਲ ਵੀ ਜਿਹੜਾ ਹੈ ਇੱਥੇ ਹੀ ਉਹਨਾਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦਾਨੀ ਸੱਜਣ ਤੱਕ ਪਹੁੰਚੇ ਤਾਂ ਉਹ ਵੀ ਦੇਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।